ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ ਪੰਜਾਬੀ ਸੱਭਿਆਚਾਰ ਦੀ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਦੋ ਕਲਾਸਿਸ ਨਹੀਂ ਦੇਖੀਆਂ ਜਾਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਆਪਾਂ ਇਹ ਜਿਹੜੀ ਸੀਰੀਜ਼ ਹੈ ਜੀ, ਇਹ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ MCQ ਸ਼ੁਰੂ ਕੀਤੇ ਹੋਏ ਨੇ ਜੀ। ਪੰਜਾਬ ਵਿੱਚ ਜੋ ਬੱਚੇ ETT cadre ਜਾਂ ਮਾਸਟਰ ਕੇਡਰ ਪੰਜਾਬੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ MCQ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਅੱਜ ਦੀ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਕਿਹੜਾ ਗਹਿਣਾ ਤੀਵੀਆਂ ਗਲ ਵਿੱਚ ਨਹੀਂ ਪਹਿਨਦੀਆਂ ਹਨ? ਫਸਟ ਹੈ ਜੀ ਚੰਦਨਹਾਰ, ਸੈਕਿੰਡ ਹੈਗਾ ਚੰਪਾਕਲੀ, ਥਰਡ ਹੈਗੇ ਸੌਕਣ ਮੋਰਾ, ਡੀ ਹੈਗਾ ਜੀ ਪਿੱਪਲ ਪੱਤੀਆਂ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ ਵੀ ਉਹ ਕਿਹੜਾ ਕਿਹੜਾ ਗਹਿਣਾ ਹੈ ਵੀ ਜਿਹੜਾ ਤੀਵੀਆਂ ਕੇ ਗਲੇ ਵਿੱਚ ਨਹੀਂ ਪਹਿਨਦੀਆਂ? ਫਸਟ ਆ ਚੰਦਨਹਾਰ ਹੈ ਜੀ, ਸੈਕਿੰਡ ਦੁਬਾਰੇ ਦੱਸ ਦਿੰਦਾ ਜੀ ਚੰਪਾਕਲੀ, ਥਰਡ ਸੌਕਣ ਮੋਰਾ, ਫੋਰਥ ਹੈ ਜੀ ਪਿੱਪਲ ਪੱਤੀਆਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਪਿੱਪਲ ਪੱਤੀਆਂ। ਇਹ ਜਿਹੜਾ ਪਿੱਪਲ ਪੱਤੀਆਂ ਗਹਿਣਾ ਜੀ, ਇਹ ਕੰਨ ਵਿੱਚ ਪਾਇਆ ਜਾਂਦਾ ਹੈ, ਗਲੇ ਵਿੱਚ ਨਹੀਂ ਪਾਇਆ ਜਾਂਦਾ। ਤਾਂ ਆਨਸਰ ਆਪਣਾ ਆ ਜਾਊਗਾ ਜੀ ਪਿੱਪਲ ਪੱਤੀਆਂ, ਕਿਉਂਕਿ ਇਹ ਕੀ ਹੈ, ਗਲ ਦਾ ਗਹਿਣਾ ਨਹੀਂ ਹੈਗਾ। ਬਾਕੀ ਚੰਦਨਹਾਰ, ਚੰਪਾਕਲੀ ਤੇ ਸੌਕਣ ਮੋਰਾ ਕੀ ਨੇ? ਆਪਣੇ ਗਲ ਦੇ ਗਹਿਣੇ ਨੇ ਜੀ। ਫੋਰਥ ਆਨਸਰ ਆ ਜਾਊਗਾ ਫਸਟ ਕੁਐਸਚਨ ਦਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਚੰਦਾਨੀ ਨੂੰ ਔਰਤਾਂ ਕਿਹੜੇ ਅੰਗ ਤੇ ਪਹਿਨਦੀਆਂ ਹਨ? ਫਸਟ ਹੈ ਜੀ ਨੱਕ ਵਿੱਚ, ਸੈਕਿੰਡ ਹੈ ਮੱਥੇ ਤੇ, ਥਰਡ ਹੈ ਪੈਰਾਂ ਵਿੱਚ, ਫੋਰਥ ਹੈ ਕੰਨਾਂ ਵਿੱਚ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਜਿਹੜਾ ਆਪਣਾ ਚੰਦਾਨੀ ਗਹਿਣਾ ਹੈ ਜੀ, ਲੋਕ ਗਹਿਣਾ ਹੈ, ਉਹ ਔਰਤਾਂ ਕਿਹੜੇ ਅੰਗ ਤੇ ਪਾਉਂਦੀਆਂ ਨੇ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਕੰਨਾਂ ਵਿੱਚ। ਚੰਦਾਨੀ ਜਿਹੜਾ ਗਹਿਣਾ ਹੈ ਜੀ, ਇਹ ਕੀ ਹੈ, ਔਰਤਾਂ ਕੰਨਾਂ ਵਿੱਚ ਪਾਉਂਦੀਆਂ ਨੇ। ਤਾਂ ਆਨਸਰ ਆ ਜਾਊਗਾ ਜੀ 4, ਕੰਨਾਂ ਵਿੱਚ। ਨੈਕਸਟ ਕੁਐਸਚਨ ਦੇਖੋ ਜੀ, ਕੰਚਲਾ ਗਹਿਣਾ ਕਿਸ ਲਈ ਪਹਿਨਿਆ ਜਾਂਦਾ ਹੈ? ਫਸਟ ਹੈ ਜੀ ਇਸਤਰੀ ਦੇ ਮੱਥੇ ਤੇ ਸ਼ਿੰਗਾਰ ਲਈ, ਸੈਕਿੰਡ ਹੈਗਾ ਪੈਰਾਂ ਤੋਂ ਛਣ ਛਣ ਦੀ ਆਵਾਜ਼ ਲਈ, ਥਰਡ ਹੈਗਾ ਬੱਚੇ ਨੂੰ ਭੈੜੀ ਨਜ਼ਰ ਤੋਂ ਬਚਾਉਣ ਲਈ, ਫੋਰਥ ਹੈਗਾ ਸਿਰ ਦੇ ਵਾਲਾਂ ਨੂੰ ਸੰਭਾਲਣ ਲਈ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਆਪਣਾ ਜਿਹੜਾ ਕੰਚਲਾ ਗਹਿਣਾ ਹੈ ਜੀ, ਉਹ ਆਪਾਂ ਕਿਸ ਲਈ ਪਾਉਂਦੇ ਹਾਂ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਬੱਚੇ ਨੂੰ ਭੈੜੀ ਨਜ਼ਰ ਤੋਂ ਬਚਾਉਣ ਲਈ। ਕੰਚਲਾ ਜਿਹੜਾ ਗਹਿਣਾ ਹੈ ਜੀ, ਉਹ ਬੱਚੇ ਨੂੰ ਪਾਇਆ ਜਾਂਦਾ ਤਾਂ ਕਿ ਬੱਚੇ ਨੂੰ ਕੀ ਹੈ, ਬੁਰੀ ਨਜ਼ਰ ਤੋਂ ਕੀ ਹੈ, ਬਚਾਇਆ ਜਾ ਸਕੇ। ਤਾਂ ਆਨਸਰ ਆ ਜਾਊਗਾ ਥਰਡ, ਬੱਚੇ ਨੂੰ ਭੈੜੀ ਨਜ਼ਰ ਤੋਂ ਬਚਾਉਣ ਲਈ। ਨੈਕਸਟ ਕੁਐਸਚਨ ਦੇਖੋ ਜੀ। ਨੱਤ ਕਿਹੜੇ ਅੰਗ ਤੇ ਪਹਿਨਿਆ ਜਾਂਦਾ ਹੈ, ਜਿਹਨੂੰ ਆਪਾਂ ਨੱਥ ਵੀ ਕਹਿ ਦਿੰਦੇ ਹਾਂ ਜੀ? ਫਸਟ ਹੈ ਨੱਕ ਵਿੱਚ, ਸੈਕਿੰਡ ਹੈ ਮੱਥੇ ਉੱਤੇ, ਥਰਡ ਹੈ ਚੀਚੀ ਉਂਗਲੀ ਤੇ, ਫੋਰਥ ਹੈ ਸੱਜੇ ਡੋਲੇ ਤੇ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਨੱਤ ਜਿਹੜਾ ਆਪਣਾ ਗਹਿਣਾ ਹੈ, ਸੋਰੀ ਜੀ, ਨੱਥ ਤੇ ਨੱਤ 'ਚ ਫਰਕ ਹੈ, ਇਹ ਨੱਤ ਹੈ ਆਪਣਾ। ਨੱਤ ਗਹਿਣਾ ਕਿੱਥੇ ਪਹਿਨਿਆ ਜਾਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੱਜੇ ਡੋਲੇ ਤੇ। ਨੱਤ ਜਿਹੜਾ ਗਹਿਣਾ ਹੈ ਜੀ, ਉਹ ਕੀ ਹੈਗਾ, ਸੱਜੇ ਡੋਲੇ ਤੇ ਪਹਿਨਿਆ ਜਾਂਦਾ ਹੈ, ਤੇ ਜਿਹੜਾ ਨੱਥ ਹੋ ਗਿਆ ਜੀ, ਉਹ ਤਾਂ ਨੱਕ ਵਿੱਚ ਪਾਈ ਜਾਂਦੀ ਹੈ। ਇਹ ਫਰਕ ਹੈ ਦੋਨਾਂ 'ਚ। ਇਹ ਨੱਤ ਹੈ ਜੀ, ਉਹ ਨੱਥ ਹੁੰਦੀ ਹੈ। ਠੀਕ ਹੈ, ਤਾਂ ਆਨਸਰ ਆ ਜਾਊਗਾ ਜੀ, ਇਹ ਨੱਤ ਹੈ, ਤਾਂ ਇਹਦਾ ਆਨਸਰ ਆ ਜਾਊਗਾ ਸੱਜੇ ਡੋਲੇ ਤੇ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਚੰਦਨ ਦੀ ਪੂਜਾ ਕੀਤੀ ਜਾਂਦੀ ਹੈ। ਫਸਟ ਹੈ ਜੀ ਇਸਤਰੀ ਦੀ ਜਨਨ ਸ਼ਕਤੀ ਲਈ, ਸੈਕਿੰਡ ਹੈ ਆਪਣੀ ਵੱਡੀ ਉਮਰ ਲਈ, ਥਰਡ ਹੈ ਘਰੋਂ ਗਏ ਨੂੰ ਵਾਪਸ ਲਿਆਉਣ ਲਈ, ਫੋਰਥ ਹੈ ਵਿਗੜੇ ਕੰਮ ਨੂੰ ਠੀਕ ਕਰਨ ਲਈ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਵੀ ਜਿਹਦੀ ਚੰਨ ਦੀ ਪੂਜਾ ਹੈ, ਉਹ ਆਪਾਂ ਕਿਉਂ ਕਰਦੇ ਹਾਂ ਜੀ, ਵੀ ਚੰਨ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਇਸਤਰੀ ਦੀ ਜਨਨ ਸ਼ਕਤੀ ਜਾਂ ਵੀ ਉਹ ਜਲਦੀ ਤੋਂ ਜਲਦੀ ਮਾਂ ਬਣ ਸਕੇ। ਜਨਨ ਸ਼ਕਤੀ ਨੂੰ ਕੀ ਹੈ ਆਪਾਂ ਮਤਲਬ ਤਾਂ ਪਰਤਿਆਉਂਦੇ ਨੇ ਇਸਤਰੀਆਂ, ਵੀ ਕੀ ਹੈ, ਇਸਤਰੀ ਦੀ ਕੀ ਜਨਨ ਸ਼ਕਤੀ ਕੀ ਹੈ, ਵੀ ਉਹਦੇ ਵਿੱਚ ਬੱਚੇ ਨੂੰ ਜਨਮ ਦੇ ਸਕੇ ਉਹ। ਤਾਂ ਆਨਸਰ ਆ ਜਾਊਗਾ ਜੀ ਫਸਟ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਕਵੀਸ਼ਰੀ ਸਰੂਪ ਤੇ ਵਿਕਾਸ ਦਾ ਲੇਖਕ ਹੈ। ਫਸਟ ਹੈ ਜੀ ਡਾਕਟਰ ਗੁਰਦੇਵ ਸਿੰਘ ਸਿੱਧੂ, ਸੈਕਿੰਡ ਹੈ ਡਾਕਟਰ ਕਰਨੈਲ ਸਿੰਘ ਥਿੰਦ, ਥਰਡ ਹੈਗਾ ਡਾਕਟਰ ਬੰਜਾਰਾ ਬੇਦੀ, ਫੋਰਥ ਹੈ ਡਾਕਟਰ ਨਾਹਰ ਸਿੰਘ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਵੀ ਪੰਜਾਬੀ ਕਵੀਸ਼ਰੀ ਸਰੂਪ ਤੇ ਵਿਕਾਸ ਹੈ ਜੀ ਇਹ ਲਿਖੀ ਹੋਈ ਹੈ ਕਿਤਾਬ, ਇਹਦੇ ਲੇਖਕ ਕੌਣ ਨੇ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਡਾਕਟਰ ਗੁਰਦੇਵ ਸਿੰਘ ਸਿੱਧੂ ਨੇ। ਡਾਕਟਰ ਗੁਰਦੇਵ ਸਿੰਘ ਸਿੱਧੂ ਨੇ ਲਿਖੀ ਹੋਈ ਹੈ ਜੀ ਪੰਜਾਬੀ ਕਵੀਸ਼ਰੀ ਸਰੂਪ ਤੇ ਵਿਕਾਸ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਜੰਬਾ ਕਿਸ ਦੀ ਰਚਨਾ ਹੈ? ਫਸਟ ਹੈ ਜੀ ਡਾਕਟਰ ਨਾਹਰ ਸਿੰਘ, ਸੈਕਿੰਡ ਹੈਗਾ ਡਾਕਟਰ ਬੰਜਾਰਾ ਬੇਦੀ, ਥਰਡ ਹੈ ਪ੍ਰੋਫੈਸਰ ਪਿਆਰਾ ਸਿੰਘ ਪਦਮ, ਫੋਰਥ ਹੈਗੇ ਦੇਵਿੰਦਰ ਸਤਿਆਰਥੀ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਵੀ ਜਿਹੜਾ ਪੰਜਾਬੀ ਜੰਬਾ ਹੈ ਜੀ, ਵੀ ਉਹ ਰਚਨਾ ਕਿਹਦੀ ਹੈ ਜੀ, ਕਿਹਨੇ ਲਿਖਿਆ ਹੋਇਆ ਜੀ ਇਹ ਪੰਜਾਬੀ ਜੰਬਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਪ੍ਰੋਫੈਸਰ ਪਿਆਰਾ ਸਿੰਘ ਪਦਮ। ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਰਚਨਾ ਹੈ ਜੀ ਪੰਜਾਬੀ ਜੰਬਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਪੱਤਲ ਦਾ ਸੰਗ੍ਰਹਿ ਕਰਤਾ ਹੈ। ਫਸਟ ਹੈ ਜੀ ਡਾਕਟਰ ਬੰਜਾਰਾ ਬੇਦੀ, ਸੈਕਿੰਡ ਹੈਗਾ ਪ੍ਰੋਫੈਸਰ ਪਿਆਰਾ ਸਿੰਘ ਪਦਮ, ਥਰਡ ਹੈਗਾ ਸੁਖਦੇਵ ਮਾਧਪੁਰੀ, ਫੋਰਥ ਹੈਗਾ ਡਾਕਟਰ ਕਰਨੈਲ ਸਿੰਘ ਥਿੰਦ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਜਿਹੜਾ ਪੰਜਾਬੀ ਪੱਤਲ ਹੈ ਜੀ, ਉਹਦਾ ਜਿਹੜਾ ਸੰਗ੍ਰਹਿ ਕਿਹਨੇ ਰਚਨਾ, ਕੀ ਕਰਤਾ ਕੌਣ ਹੈ ਉਹਦੀ ਸੰਗ੍ਰਹਿ ਰਚਨਾ ਦਾ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਪ੍ਰੋਫੈਸਰ ਪਿਆਰਾ ਸਿੰਘ ਪਦਮ। ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ ਰਚਨਾ ਕੀਤੀ ਹੋਈ ਜੀ ਪੰਜਾਬੀ ਪੱਤਲ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਨੈਕਸਟ ਕੁਐਸਚਨ ਦੇਖੋ। ਜੇ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਦੇ ਲੋਕ ਤਿਉਹਾਰ ਪੁਸਤਕ ਦਾ ਲੇਖਕ ਹੈ। ਫਸਟ ਹੈ ਜੀ ਡਾਕਟਰ ਕਰਨੈਲ ਸਿੰਘ ਥਿੰਦ, ਸੈਕਿੰਡ ਹੈਗਾ ਡਾਕਟਰ ਹੋਰੇਸ਼, ਸੌਰੀ ਜੀ, ਡਾਕਟਰ ਨਰੇਸ਼, ਨਰੇਸ਼ ਲਿਖਿਆ ਹੈ, ਡਾਕਟਰ ਨਰੇਸ਼। ਥਰਡ ਹੈਗਾ ਜੀ ਪ੍ਰੋਫੈਸਰ ਨਵਰਤਨ ਕਪੂਰ, ਡੀ ਹੈਗਾ ਜੀ ਡਾਕਟਰ ਨੌਰ ਸਿੰਘ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਪ੍ਰੋਫੈਸਰ ਨਵਰਤਨ ਕਪੂਰ। ਉਹਨਾਂ ਨੇ ਕੀ ਇਹ ਲਿਖਿਆ ਹੋਇਆ ਜੀ ਪੰਜਾਬ ਦੇ ਲੋਕ ਤਿਉਹਾਰ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਬੁਝਾਰਤਾਂ ਕਿਸ ਦੀ ਸੰਗ੍ਰਹਿਤ ਪੁਸਤਕ ਹੈ? ਫਸਟ ਹੈ ਜੀ ਸੁਖਦੇਵ ਮਾਧਪੁਰੀ, ਸੈਕਿੰਡ ਹੈ ਡਾਕਟਰ ਨਾਹਰ ਸਿੰਘ, ਥਰਡ ਹੈ ਡਾਕਟਰ ਬੰਜਾਰਾ ਬੇਦੀ, ਫੋਰਥ ਹੈ ਜੀ ਪ੍ਰੋਫੈਸਰ ਪਿਆਰਾ ਸਿੰਘ ਪਦਮ। ਕਿਹਨੇ ਲਿਖਿਆ ਹੈ ਜੀ ਪੰਜਾਬੀ ਬੁਝਾਰਤਾਂ, ਕਿਸ ਦੀ ਸੰਗ੍ਰਹਿਤ ਪੁਸਤਕ ਹੈ ਜੀ? ਕੀ ਆਨਸਰ ਆ ਜੀ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸੁਖਦੇਵ ਮਾਧਪੁਰੀ। ਸੁਖਦੇਵ ਮਾਧਪੁਰੀ ਦੀ ਲਿਖੀ ਹੋਈ ਜੀ ਪੰਜਾਬੀ ਬੁਝਾਰਤਾਂ, ਫਸਟ ਆ ਜਾਊਗਾ ਇਹਦਾ ਆਨਸਰ ਜੀ। ਨੈਕਸਟ ਕੁਐਸਚਨ ਦੇਖੋ ਜੀ। ਮਾਲਵੇ ਦਾ ਲੋਕ ਸਾਹਿਤ ਇੱਕ ਆਲੋਚਨਾਤਮਕ ਅਧਿਐਨ ਦਾ ਲੇਖਕ ਹੈ। ਫਸਟ ਹੈ ਜੀ ਡਾਕਟਰ ਕਰਨੈਲ ਸਿੰਘ ਥਿੰਦ, ਸੈਕਿੰਡ ਹੈ ਡਾਕਟਰ ਜਸਵਿੰਦਰ ਸਿੰਘ, ਥਰਡ ਹੈ ਡਾਕਟਰ ਜੋਗਿੰਦਰ ਸਿੰਘ ਕੈਰੋਂ, ਫੋਰਥ ਹੈ ਜੀ ਮਹਿੰਦਰ ਸਿੰਘ ਵਿਰਦੀ। ਕੀ ਆਨਸਰ ਆ ਜਾਊਗਾ ਜੀ? ਇਹ ਮਹਿੰਦਰ ਸਿੰਘ ਲਿਖਿਆ ਹੋਇਆ ਜੀ।
ਇੱਧਰ ਲਿਖ ਦਿੰਦਾ ਜੀ, ਇਹ ਮਹਿੰਦਰ ਸਿੰਘ ਲਿਖਿਆ ਹੋਇਆ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਬੀ ਮਾਲਵੇ ਦਾ ਲੋਕ ਸਾਹਿਤ ਇੱਕ ਆਲੋਚਨਾਤਮਕ ਅਧਿਐਨ। ਲੇਖਕ ਕੌਣ ਹੈ ਜੀ ਇਸ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਮਹਿੰਦਰ ਸਿੰਘ ਵਿਰਦੀ। ਉਹਨਾਂ ਨੇ ਕੀ ਹੈ ਇਹ ਇਹਦੇ ਲੇਖਕ ਹੋਏ ਨੇ ਜੀ ਮਾਲਵੇ ਦਾ ਲੋਕ ਸਾਹਿਤ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੱਤਲ ਕਾਵਿ ਪੁਸਤਕ ਦਾ ਲੇਖਕ ਹੈ। ਫਸਟ ਹੈ ਜੀ ਪ੍ਰੋਫੈਸਰ ਪਿਆਰਾ ਸਿੰਘ ਪਦਮ, ਸੈਕਿੰਡ ਹੈ ਜੀ ਡਾਕਟਰ ਗੁਰਦੇਵ ਸਿੰਘ ਸਿੱਧੂ, ਥਰਡ ਹੈ ਡਾਕਟਰ ਕਰਨੈਲ ਸਿੰਘ ਥਿੰਦ, ਫੋਰਥ ਹੈ ਡਾਕਟਰ ਬੰਜਾਰਾ ਬੇਦੀ। ਕੀ ਆਨਸਰ ਆ ਜਾਊਗਾ ਜੀ? ਬੀ ਪੱਤਲ ਕਾਵਿ ਜਿਹੜਾ ਪੁਸਤਕ ਹੈ ਜਿਹਦਾ ਲੇਖਕ ਕੌਣ ਹੋਏ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ ਡਾਕਟਰ ਗੁਰਦੇਵ ਸਿੰਘ ਸਿੱਧੂ। ਡਾਕਟਰ ਗੁਰਦੇਵ ਸਿੰਘ ਸਿੱਧੂ ਕੀ ਹੈ? ਲੇਖਕ ਹੋਏ ਨੇ ਜੀ ਪੱਤਲ ਕਾਵਿ ਦੇ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਮਹਾਨ ਪੰਜਾਬ ਦੇ ਜੱਟਾਂ ਦੀਆਂ ਜਾਤਾਂ ਤੇ ਲੋਕਧਾਰਾ ਕਿਸ ਦੀ ਲਿਖੀ ਪੁਸਤਕ ਹੈ? ਫਸਟ ਹੈ ਜੀ ਡਾਕਟਰ ਰਾਏ ਜਸਵੀਰ ਸਿੰਘ, ਸੈਕਿੰਡ ਹੈ ਡਾਕਟਰ ਕਰਨੈਲ ਸਿੰਘ ਥਿੰਦ, ਥਰਡ ਹੈਗਾ ਜੀ ਡਾਕਟਰ ਨਾਹਰ ਸਿੰਘ, ਫੋਰਥ ਹੈ ਸੁਖਦੇਵ ਮਾਧੋਪੁਰੀ। ਕੀ ਆਨਸਰ ਆ ਜਾਊਗਾ ਜੀ? ਵੀ ਮਹਾਨ ਪੰਜਾਬ ਦੇ ਜੱਟਾਂ ਦੀਆਂ ਜਾਤਾਂ ਤੇ ਲੋਕਧਾਰਾ ਕਿਸ ਦੀ ਲਿਖੀ ਹੋਈ ਪੁਸਤਕ ਹੈ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਡਾਕਟਰ ਰਾਏ ਜਸਵੀਰ ਸਿੰਘ। ਇਹ ਜਿਹੜੀ ਪੁਸਤਕ ਹੈ ਡਾਕਟਰ ਰਾਏ ਜਸਵੀਰ ਸਿੰਘ ਨੇ ਲਿਖੀ ਹੋਈ ਹੈ ਜੀ, ਮਹਾਨ ਪੰਜਾਬ ਦੇ ਜੱਟਾਂ ਦੀਆਂ ਜਾਤਾਂ ਤੇ ਲੋਕਧਾਰਾ। ਫਸਟ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ। ਮੋਹਲੀ ਤੇ ਮਹਿੰਦੀ ਕਿਸ ਦੀ ਰਚਨਾ ਹੈ? ਫਸਟ ਹੈ ਜੀ ਦਵਿੰਦਰ ਸਤਿਆਰਥੀ, ਸੈਕਿੰਡ ਹੈ ਡਾਕਟਰ ਮਹਿੰਦਰ ਸਿੰਘ ਰੰਧਾਵਾ, ਥਰਡ ਹੈ ਅੰਮ੍ਰਿਤਾ ਪ੍ਰੀਤਮ, ਫੋਰਥ ਹੈ ਡਾਕਟਰ ਨਾਹਰ ਸਿੰਘ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਜਿਹੜੀ ਮੋਹਲੀ ਤੇ ਮਹਿੰਦੀ ਕਿਸ ਦੀ ਰਚਨਾ ਹੈ? ਕੀ ਆਨਸਰ ਆ ਜਾਊਗਾ ਜੀ? ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅੰਮ੍ਰਿਤਾ ਪ੍ਰੀਤਮ। ਮੋਹਲੀ ਤੇ ਮਹਿੰਦੀ ਕੀ ਹੈ? ਡਾਕਟਰ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ ਜੀ, ਉਹਨੇ ਲਿਖੀ ਹੋਈ ਹੈ ਜੀ ਇਹ। ਸੋ ਇਹ ਸੀ ਮੇਰੇ ਅੱਜ ਦੇ TOP MCQ. ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਪਲੀਜ਼ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬੀ ਚ ETT cadre ਜਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਕਰ ਰਿਹਾ। ਤੇ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।